ਸਲੋਕ ਮਹੱਲਾ ਤੀਜਾ। ਜਿਨ ਕਉ ਸਤਿਗੁਰ ਭੇਟਿਆ ਸੇ ਹਰਿ ਕੀਰਤਿ ਸਦਾ ਕਮਾਹਿ। ਅਚਿੰਤ ਹਰਿ ਨਾਮ ਤਿਨ ਕੈ ਮਨ ਵਸਿਆ ਸੱਚਾ ਸ਼ਬਦ ਸਮਾਹਿ। ਜਿਨ ਕਉ ਸਤਿਗੁਰ ਭੇਟਿਆ ਸੇ ਹਰਿ ਕੀਰਤਿ ਸਦਾ ਕਮਾਹਿ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਵਡਹੰਸ ਦੇ ਵਿੱਚ। ਵਾਰ ਦੀ 16ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜਿਨ ਕਉ ਸਤਿਗੁਰ ਭੇਟਿਆ, ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਉਹ ਸਤਿਗੁਰੂ ਪਾਤਸ਼ਾਹ ਮਿਲਿਆ ਹੈ, ਮਹਾਰਾਜ ਕਹਿੰਦੇ ਸੇ ਹਰਿ ਕੀਰਤਿ ਸਦਾ ਕਮਾਹਿ। ਭਾਈਓ, ਗੁਰਮੁਖ ਗੁਰੂ ਪਿਆਰੇ ਸਦਾ ਹੀ ਹਰੀ ਪਾਤਸ਼ਾਹ ਦੀ ਕੀਰਤੀ ਕਮਾਉਣੀ ਕਰਦੇ ਹਨ, ਭਾਵ ਕਿ ਉਸ ਦੀ ਸਿਫਤ ਸਲਾਹ ਕਰਨੀ ਕਰਦੇ ਹਨ। ਕਹਿੰਦੇ ਅਚਿੰਤ ਹਰਿ ਨਾਮ ਤਿਨ ਕੈ ਮਨ ਵਸਿਆ ਸੱਚਾ ਸ਼ਬਦ ਸਮਾਹਿ। ਅਚਿੰਤ ਹਰਿ ਨਾਮ ਤਿਨ ਕੈ ਮਨ ਵਸਿਆ, ਅਰਥਾਤ ਕਿ ਅਚਿੰਤ ਹੀ ਸੁਤੇ ਸਿੱਧ ਹੀ ਹਰੀ ਪਰਮੇਸ਼ਰ ਦਾ ਨਾਮ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਮਨ ਦੇ ਵਿੱਚ ਵਸਿਆ ਹੈ। ਔਰ ਮਹਾਰਾਜ ਕਹਿੰਦੇ ਸੱਚਾ ਸ਼ਬਦ ਸਮਾਹਿ, ਅਰਥਾਤ ਕਿ ਸੱਚੇ ਪਰਮੇਸ਼ਰ ਜੀ ਦੇ ਸ਼ਬਦ ਦੁਆਰਾ ਹਰੀ ਪਰਮੇਸ਼ਰ ਦੇ ਵਿੱਚ ਉਹ ਗੁਰਮੁਖ ਗੁਰੂ ਪਿਆਰੇ ਸਮਾਏ ਹੀ ਰਹਿੰਦੇ ਹਨ, ਲੀਨ ਜਾਂ ਭਰਪੂਰ ਹੀ ਰਹਿੰਦੇ ਹਨ। ਕਹਿੰਦੇ ਕੁਲ ਉਧਾਰਹਿ ਆਪਣਾ ਮੋਖ ਪਦਵੀ ਪਾਹੇ। ਪਾਰਬ੍ਰਹਮ ਤਿਨ ਕਉ ਸੰਤੁਸ਼ਟ ਭਇਆ ਜੋ ਗੁਰ ਚਰਨੀ ਜਨ ਪਾਹੇ। ਕੁਲ ਉਧਾਰਹਿ ਆਪਣਾ, ਮਹਾਰਾਜ ਕਹਿੰਦੇ ਉਹ ਆਪਣੀਆਂ ਸਾਰੀਆਂ ਕੁਲਾਂ ਦਾ ਉਧਾਰ ਕਰ ਲੈਂਦੇ ਹਨ। ਅਤੇ ਮੋਖ ਪਦਵੀ ਆਪੇ ਪਾਹੇ, ਆਪ ਵੀ ਮਹਾਰਾਜ ਕਹਿੰਦੇ ਉਹ ਮੋਕਸ਼ ਪਦਵੀ ਪਾਉਂਦੇ ਹਨ, ਮੁਕਤੀ ਦੀ ਦਾਤ ਪਾਉਂਦੇ ਹਨ ਪਾਤਸ਼ਾਹ ਦੇ ਦਰ ਤੋਂ। ਕਹਿੰਦੇ ਪਾਰਬ੍ਰਹਮ ਤਿਨ ਕਉ ਸੰਤੁਸ਼ਟ ਭਇਆ ਜੋ ਗੁਰ ਚਰਨੀ ਜਨ ਪਾਹੇ। ਪਾਰਬ੍ਰਹਮ ਤਿਨ ਕਉ ਸੰਤੁਸ਼ਟ ਭਇਆ, ਤੇ ਪਾਰਬ੍ਰਹਮ ਪਰਮੇਸ਼ਰ ਜੀ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਤੇ ਸੰਤੁਸ਼ਟ ਹੋਇਆ ਹੈ, ਪੂਰੀ ਤਰ੍ਹਾਂ ਪ੍ਰਸੰਨ ਹੋਇਆ ਹੈ। ਕਿਹਨਾਂ ਤੇ? ਜੋ ਗੁਰ ਚਰਨੀ ਜਨ ਪਾਹੇ, ਜਿਹੜੇ ਜਨ ਅਥਵਾ ਦਾਸ, ਭਾਵ ਕਿ ਗੁਰਮੁਖ ਗੁਰੂ ਪਿਆਰੇ ਗੁਰੂ ਮਹਾਰਾਜ ਜੀਆਂ ਦੇ ਚਰਨੀ ਪੈਣਾ ਕਰਦੇ ਹਨ। ਕਹਿੰਦੇ ਜਨ ਨਾਨਕ ਹਰਿ ਕਾ ਦਾਸ ਹੈ, ਕਰ ਕਿਰਪਾ ਹਰਿ ਲਾਜ ਰਖਾਹੇ।
ਜਨ ਨਾਨਕ ਹਰਿ ਕਾ ਦਾਸ ਹੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਦਾਸ ਹਾਂ, ਅਸੀਂ ਤੁਹਾਡੇ ਚਾਕਰ ਹਾਂ, ਸੇਵਕ ਹਾਂ। ਕਰ ਕਿਰਪਾ ਹਰ ਲਾਜ ਰਖਾਹੇ। ਤੇ ਆਪਣੀ ਕਿਰਪਾ ਕਰਕੇ ਹਰੀ ਪਰਮੇਸ਼ਰ ਜੀ ਆਪਣੇ ਦਾਸਾਂ ਦੀ ਲਾਜ ਪਤ ਰੱਖਣੀ ਕਰਦੇ ਹਨ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਹਉਮੈ ਅੰਦਰ ਖੜਕ ਹੈ ਖੜਕੈ ਖੜਕ ਵਿਹਾਏ। ਹਉਮੈ ਵੱਡਾ ਰੋਗ ਹੈ ਮਰ ਜੰਮੈ ਆਵੈ ਜਾਏ। ਹਉਮੈ ਅੰਦਰ ਖੜਕ ਹੈ, ਅਰਥਾਤ ਕਿ ਜਿਹੜੀ ਹਉਮੈ ਜਾਂ ਹੰਗਤਾ ਮਮਤਾ ਹੈ, ਅਹੰਕਾਰ ਹੈ, ਉਸ ਦੇ ਅੰਦਰ ਮਹਾਰਾਜ ਕਹਿੰਦੇ ਖੜਕ ਅਰਥਾਤ ਕਿ ਅਸ਼ਾਂਤੀ ਜਾਂ ਸ਼ੋਰ ਸ਼ਰਾਬਾ ਹੁੰਦਾ ਹੈ। ਅਤੇ ਮਹਾਰਾਜ ਕਹਿੰਦੇ ਜਿਹੜੇ ਹਉਮੈ 'ਚ ਗਲਤਾਨ ਜੀਵ ਨੇ, ਅਹੰਕਾਰੀ ਨੇ, ਘਮੰਡੀ ਜਾਂ ਗਰੂਰੀ ਹਨ, ਉਹਨਾਂ ਦੀ ਸਾਰੀ ਆਰਜਾ ਜਾਂ ਔਧ ਖੜਕੇ ਖੜਕ ਵਿਹਾਏ, ਅਰਥਾਤ ਕਿ ਅਸ਼ਾਂਤੀ ਹੀ ਅਸ਼ਾਂਤੀ ਦੇ ਵਿੱਚ ਬੀਤਦੀ ਹੈ, ਗੁਜ਼ਰਦੀ ਹੈ। ਕਹਿੰਦੇ ਹਉਮੈ ਵੱਡਾ ਰੋਗ ਹੈ ਮਰ ਜੰਮੈ ਆਵੈ ਜਾਏ। ਤੇ ਭਾਈ ਹਉਮੈ ਜਾਂ ਅਹੰਕਾਰ ਜਾਂ ਹੰਗਤਾ ਮਮਤਾ ਦਾ ਜਿਹੜਾ ਰੋਗ ਹੈ ਬਹੁਤ ਵੱਡਾ, ਬੜਾ ਲੰਮੇਰਾ ਹੈ। ਤੇ ਹਉਮੈ 'ਚ ਗਲਤਾਨ ਜੀਵ ਜਿਹੜੇ ਨੇ ਨਾ, ਮਰ ਜੰਮੈ ਆਵੈ ਜਾਏ, ਮਰ ਮਰ ਕੇ ਜੰਮਦੇ ਰਹਿੰਦੇ ਨੇ, ਆਉਂਦੇ ਜਾਂਦੇ ਰਹਿੰਦੇ ਹਨ। ਪਾਤਸ਼ਾਹ ਕਹਿੰਦੇ ਜਿਨ ਕਉ ਪੂਰਬ ਲਿਖਿਆ ਤਿਨ ਸਤਿਗੁਰ ਮਿਲਿਆ ਪ੍ਰਭ ਆਏ। ਜਿਨ ਕਉ ਪੂਰਬ ਲਿਖਿਆ ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਦੇ ਮਸਤਕ ਦੇ ਵਿੱਚ ਪੂਰਬਲੇ ਕਰਮਾਂ ਦੇ ਮੁਤਾਬਕ ਲਿਖਿਆ ਹੋਇਆ ਹੈ, ਭਾਗਾਂ ਦੇ ਵਿੱਚ ਲਿਖਿਆ ਹੋਇਆ ਹੈ, ਕੇਵਲ ਤੇ ਕੇਵਲ ਉਹਨਾਂ ਨੂੰ ਹੀ ਮਹਾਰਾਜ ਕਹਿੰਦੇ ਤਿਨਾ ਸਤਿਗੁਰ ਮਿਲਿਆ ਪ੍ਰਭ ਆਏ, ਉਹਨਾਂ ਨੂੰ ਸਤਿਗੁਰੂ ਸੁਆਮੀ ਆ ਕੇ ਆਪ ਮਿਲਿਆ ਹੈ। ਕਹਿੰਦੇ ਨਾਨਕ ਗੁਰ ਪ੍ਰਸਾਦੀ ਉਬਰੇ ਹਉਮੈ ਸ਼ਬਦ ਜਲਾਏ। ਨਾਨਕ ਗੁਰ ਪ੍ਰਸਾਦੀ ਉਬਰੇ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਗੁਰਮੁਖ ਗੁਰੂ ਪਿਆਰੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਉਬਰੇ, ਅਰਥਾਤ ਬਚ ਗਏ, ਸੰਸਾਰ ਰੂਪੀ ਸਮੁੰਦਰ ਤੋਂ ਤਰ ਗਏ। ਕਿਹੜੇ? ਮਹਾਰਾਜ ਕਹਿੰਦੇ ਹਉਮੈ ਸ਼ਬਦ ਜਲਾਏ, ਜਿਨ੍ਹਾਂ ਨੇ ਆਪਣੇ ਅੰਦਰ ਦੇ ਹਉਮੈ ਅਥਵਾ ਹੰਗਤਾ ਮਮਤਾ ਨੂੰ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੁਆਰਾ ਜਲਾਉਣਾ ਕੀਤਾ ਹੈ, ਲੂਹਣਾ ਜਾਂ ਸਾੜਨਾ ਕੀਤਾ ਹੈ। ਸੋ ਅੱਗੋਂ ਵਾਰ ਦੀ 16ਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਹਰ ਨਾਮ ਹਮਾਰਾ ਪ੍ਰਭ ਅਵਗਤ ਅਗੋਚਰ ਅਬਿਨਾਸੀ ਪੁਰਖ ਬਿਧਾਤਾ।
ਹਰਿ ਨਾਮੁ ਹਮ ਸ੍ਰੇਵਹਿ ਹਰਿ ਨਾਮੁ ਹਮ ਪੂਜੈ ਹਰਿ ਨਾਮੇ ਹੀ ਮਨਿ ਰਾਤਾ। ਹਰਿ ਨਾਮੁ ਹਮਾਰਾ ਪ੍ਰਭ ਅਬਿਗਤਿ ਅਗੋਚਰੁ। ਹਰੀ ਪਰਮੇਸ਼ਰ ਜੀ ਦਾ ਨਾਮ ਹੀ ਸਾਡਾ ਪ੍ਰਭੂ ਹੈ, ਮਾਲਕ ਜਾਂ ਸੁਆਮੀ ਹੈ। ਕਿਹੜਾ ਪ੍ਰਭੂ? ਜਿਹੜਾ ਅਬਿਗਤ ਅਰਥਾਤ ਕਿ ਅਵਿਅਕਤ ਜਾਂ ਅਵਿਨਾਸ਼ੀ ਹੈ, ਅਦ੍ਰਿਸ਼ਟ ਜਾਂ ਅਦੇਖਿਆ ਜਿਹੜਾ ਅਕਾਲ ਪੁਰਖ ਵਾਹਿਗੁਰੂ, ਉਹ ਤੇ ਅਗੋਚਰ ਭਾਵ ਕਿ ਜਿਹੜਾ ਇੰਦਰੀਆਂ ਦੀ ਪਕੜ ਤੋਂ ਪਰੇ ਹੈ। ਮਹਾਰਾਜ ਕਹਿੰਦੇ ਅਬਿਨਾਸੀ ਪੁਰਖ ਵਿਧਾਤਾ, ਜਿਹੜਾ ਨਾਸ਼ ਤੋਂ ਰਹਿਤ ਹੈ, ਪੁਰਖ ਇੱਕ ਰਸ ਵਿਆਪਕ ਤੇ ਵਿਧਾਤਾ ਅਰਥਾਤ ਵਿਧਾਨ ਰਚਣੇ ਵਾਲਾ ਹੈ। ਅਸਲ ਦੇ ਵਿੱਚ ਹਰੀ ਪਰਮੇਸ਼ਰ ਦਾ ਨਾਮ ਹੀ ਮਹਾਰਾਜ ਕਹਿੰਦੇ ਸਾਡਾ ਪ੍ਰਭੂ ਹੈ, ਸਾਡਾ ਸੁਆਮੀ ਹੈ, ਸਾਡਾ ਮਾਲਕ ਹੈ। ਕਹਿੰਦੇ ਹਰਿ ਨਾਮੁ ਹਮ ਸ੍ਰੇਵਹਿ ਹਰਿ ਨਾਮੁ ਹਮ ਪੂਜੈ ਹਰਿ ਨਾਮੇ ਹੀ ਮਨਿ ਰਾਤਾ। ਤੇ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਹੀ ਅਸੀਂ ਸਰੇਵਣਾ ਕਰਦੇ ਹਾਂ, ਭਾਵ ਕਿ ਸੇਵਣਾ ਜਾਂ ਸੇਵਾ ਕਰਨੀ ਕਰਦੇ ਹਾਂ। ਹਰਿ ਨਾਮੁ ਹਮ ਪੂਜੈ, ਹਰੀ ਪਰਮੇਸ਼ਰ ਜੀ ਦੇ ਨਾਮ ਦੀ ਹੀ ਅਸੀਂ ਪੂਜਾ ਕਰਨੀ ਕਰਦੇ ਹਾਂ। ਹਰਿ ਨਾਮੇ ਹੀ ਮਨਿ ਰਾਤਾ, ਤੇ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਸਦਕਾ ਹੀ ਸਾਡਾ ਮਨ ਉਸ ਦੇ ਰੰਗ 'ਚ ਰੰਗਿਆ ਗਿਆ ਹੈ। ਕਹਿੰਦੇ ਹਰਿ ਨਾਮੈ ਜੇਵਡ ਕੋਈ ਅਵਰ ਨ ਸੂਝੈ ਹਰਿ ਨਾਮੋ ਅੰਤਿ ਛਡਾਤਾ। ਹਰਿ ਨਾਮੈ ਜੇਵਡ ਕੋਈ ਅਵਰ ਨ ਸੂਝੈ, ਉਸ ਹਰੀ ਪਰਮੇਸ਼ਰ ਜੀ ਦੇ ਨਾਮ ਜਿੱਡਾ ਸਾਨੂੰ ਹੋਰ ਕੋਈ ਸੁੱਝਦਾ ਔੜਦਾ ਵੀ ਨਹੀਂ। ਕਹਿੰਦੇ ਹਰਿ ਨਾਮੋ ਅੰਤਿ ਛਡਾਤਾ, ਤੇ ਉਸ ਹਰੀ ਪਰਮੇਸ਼ਰ ਜੀ ਦਾ ਨਾਮ ਹੀ ਅੰਤ ਵੇਲੇ ਸਾਨੂੰ ਛੁਡਾਉਣਾ ਕਰਦਾ ਹੈ। ਕਹਿੰਦੇ ਹਰਿ ਨਾਮ ਦੀਆ ਗੁਰ ਪਰਉਪਕਾਰੀ, ਧੰਨ ਧੰਨ ਗੁਰੂ ਕਾ ਪਿਤਾ ਮਾਤਾ। ਹਰਿ ਨਾਮ ਦੀਆ ਗੁਰ ਪਰਉਪਕਾਰੀ, ਤੇ ਉਸ ਨਿਰਸੁਆਰਥ ਭਲਾ ਕਰਨੇ ਵਾਲੇ ਪਰਉਪਕਾਰੀ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦੀ ਦਾਤ ਬਖਸ਼ੀ ਹੈ। ਸੋ ਮਹਾਰਾਜ ਕਹਿੰਦੇ, ਧੰਨ ਧੰਨ ਗੁਰੂ ਕਾ ਪਿਤਾ ਮਾਤਾ, ਧੰਨਤਾ ਯੋਗ ਹੈ, ਧੰਨਤਾ ਯੋਗ ਹੈ ਸਤਿਗੁਰੂ ਪਾਤਸ਼ਾਹ ਜੀਆਂ ਦਾ ਪਿਤਾ ਵੀ, ਔਰ ਧੰਨਤਾ ਯੋਗ ਹੈ, ਧੰਨਤਾ ਯੋਗ ਹੈ ਸਤਿਗੁਰੂ ਪਾਤਸ਼ਾਹ ਜੀਆਂ ਦੀ ਸਤਿਕਾਰਯੋਗ ਮਾਤਾ, ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਨਾਮ ਦੀ ਦਾਤ ਦੇਣੀ ਕੀਤੀ ਹੈ। ਕਹਿੰਦੇ ਹਉ ਸਤਿਗੁਰ ਆਪਣੇ ਕਉ ਸਦਾ ਨਮਸਕਾਰੀ, ਜਿਤ ਮਿਲਿਆ ਹਰਿ ਨਾਮ ਮੈਂ ਜਾਤਾ। ਹਉ ਸਤਿਗੁਰ ਆਪਣੇ ਕਉ ਸਦਾ ਨਮਸਕਾਰੀ, ਅਰਥਾਤ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਸਦਾ ਹੀ ਨਮਸਕਾਰ ਕਰਨੀ ਕਰਦੇ ਹਾਂ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ? ਮਹਾਰਾਜ ਕਹਿੰਦੇ, ਜਿਤ ਮਿਲਿਆ ਹਰਿ ਨਾਮ ਮੈਂ ਜਾਤਾ।
ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਮਿਲਿਆਂ ਅਸੀਂ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਜਾਣਨਾ ਕੀਤਾ ਹੈ, ਭਾਈ ਉਸ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਅਸੀਂ ਸਦਾ ਹੀ ਨਮਸਕਾਰ ਕਰਨੀ ਕਰਦੇ ਹਾਂ, ਚਰਨਾਂ ਬੰਦਨਾ ਕਰਨੀ ਕਰਦੇ ਹਾਂ, ਪ੍ਰਣਾਮ ਕਰਨੀ ਕਰਦੇ ਹਾਂ। ਕਹਿੰਦੇ ਹਰ ਨਾਮ ਦੀਆ ਗੁਰ ਪਰਉਪਕਾਰੀ, ਧੰਨ ਧੰਨ ਗੁਰੂ ਕਾ ਪਿਤਾ ਮਾਤਾ। ਹਉ ਸਤਿਗੁਰ ਆਪਣੇ ਕਉ ਸਦਾ ਨਮਸਕਾਰੀ, ਜਿਤ ਮਿਲਿਆ ਹਰ ਨਾਮ ਮੈਂ ਜਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।